ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਰੋਜੀ ਆਪਣੀ ਧੀ ਮੰਨੂ ਦੇ ਕੱਪੜੇ ਭੇਜਦੀ ਆ ਆਪਣੇ ਦਿਓਰ ਮਿੰਦੇ ਦੇ ਹੱਥ, ਤੇ ਮਿੰਦਾ ਜਦ ਉੱਥੇ ਕੱਪੜੇ ਦੇਣ ਜਾਂਦਾ ਏ ਤੇ ਉੱਥੇ ਮੰਨੂ ਉਸਨੂੰ ਇਹੋ ਜਿਹੀ ਕਿਹੜੀ ਗੱਲ ਕਹਿ ਦਿੰਦੀ ਆ ਤੇ ਉਹ ਸੋਚਣ ਤੇ ਮਜਬੂਰ ਹੋ ਜਾਂਦਾ ਏ। ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ, ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਰੋਜੀ ਕੱਪੜੇ ਜੋੜ ਰਹੀ ਹੁੰਦੀ ਆ, ਉਸਨੂੰ ਤਹਿ ਲਾ ਕੇ ਰੱਖ ਰਹੀ ਹੁੰਦੀ ਆ ਤੇ ਉੱਥੇ ਹੀ ਉਹ ਮੰਨੂ ਦੇ ਕੱਪੜੇ ਦੇਖ ਕੇ ਕਾਫੀ ਇਮੋਸ਼ਨਲ ਵੀ ਹੋ ਜਾਂਦੀ ਆ। ਉਹ ਸੋਚਦੀ ਆ ਕਿ ਇਹ ਕੱਪੜੇ ਮੰਨੂ ਤੱਕ ਪਹੁੰਚਾਏ ਜਾਣ, ਕਿਉਂਕਿ ਅੱਗੇ ਸਰਦੀਆਂ ਦਾ ਮੌਸਮ ਆਉਣ ਵਾਲਾ ਏ ਤੇ ਪਹਿਲਾਂ ਹੀ ਮੰਨੂ ਦੇ ਕੋਲ ਕੱਪੜੇ ਘੱਟ ਸੀ ਤੇ ਉਹ ਨਕਲੀ ਫਕੀਰ ਨੇ ਗੁਰਪ੍ਰੀਤ ਨੂੰ ਇਹ ਕਿਹਾ ਸੀ ਕਿ ਉਸਦੇ ਕੱਪੜੇ ਨਹਿਰ ਵਿੱਚ ਸੁੱਟ ਦੇਈਂ, ਤਾਂ ਇਸ ਕਰਕੇ ਉਸਦੇ ਕੋਲ ਕੱਪੜੇ ਥੋੜ੍ਹੇ ਹੁੰਦੇ ਆ। ਤੇ ਇਹ ਸਾਰੀਆਂ ਗੱਲਾਂ ਰੋਜੀ ਆਪਣੇ ਮਨ ਵਿੱਚ ਸੋਚਦੀ ਆ ਤੇ ਉਸਨੂੰ ਲੱਗਦਾ ਏ ਕਿ ਮੈਂ ਗੱਲ ਗੁਰਪ੍ਰੀਤ ਦੇ ਨਾਲ ਕਰਦੀ ਆ, ਸ਼ਾਇਦ ਉਹ ਮੰਨੂ ਨੂੰ ਕੱਪੜੇ ਦੇਣ ਲਈ ਮੰਨ ਹੀ ਜਾਵੇ। ਪਰ ਜਦ ਉਹ ਉਹਨਾਂ ਦੀਆਂ ਗੱਲਾਂ ਸੁਣਦੀ ਆ ਕਿ ਉਹ ਨਕਲੀ ਫਕੀਰ ਦੇ ਕਿਵੇਂ ਗੁਣ ਗਾ ਰਹੇ ਹੁੰਦੇ ਆ ਤੇ ਸਾਰੇ ਰਿਸ਼ਤੇਦਾਰਾਂ ਬਾਰੇ ਵੀ ਇਹੀ ਕਹਿ ਰਿਹਾ ਹੁੰਦਾ ਆਪਣੀ ਮਾਂ ਨੂੰ ਗੁਰਪ੍ਰੀਤ ਕਿ ਉਹ ਸਾਰੇ ਸਾਈਆਂ ਜੀ ਦੇ ਲੜ ਲੱਗ ਜਾਣ, ਤੇ ਉੱਥੇ ਹੀ ਉਸਦੇ ਮਨ ਨੂੰ ਇਹ ਗੱਲ ਕਹਿ ਨਹੀਂ ਹੁੰਦੀ। ਫਿਰ ਉਹ ਬਲਜੀਤ ਦੇ ਕੋਲ ਜਾਂਦੀ ਆ ਤੇ ਬਲਜੀਤ ਵੀ ਅੱਗੋਂ ਉਸਨੂੰ ਸਾਫ਼ ਮਨ੍ਹਾ ਕਰ ਦਿੰਦੀ ਆ ਤੇ ਉਸਦਾ ਘਰ ਵਾਲਾ ਸਣੀ ਵੀ ਆਪਣੀ ਘਰਵਾਲੀ ਦੇ ਮੁਤਾਬਕ ਹੀ ਚੱਲਦਾ ਹੈ ਤੇ ਉਹ ਉਸਦੀ ਕੋਈ ਵੀ ਗੱਲ ਨਹੀਂ ਮੰਨਦੇ। ਇੰਨੇ ਟਾਈਮ ਨੂੰ ਰੋਜੀ ਆਪਣੇ ਘਰ ਵਾਪਸ ਆਉਂਦੀ ਆ ਤੇ ਮਿੰਦਾ ਉਧਰੋਂ ਆ ਜਾਂਦਾ। ਉਸਨੂੰ ਲੱਗਦਾ ਹੈ ਕਿ ਇਹ ਮੇਰੀ ਗੱਲ ਜ਼ਰੂਰ ਮੰਨੇਗਾ। ਸੋ ਜਦ ਉਹ ਉਸਨੂੰ ਇਹ ਗੱਲ ਕਹਿੰਦੀ ਆ ਤੇ ਉਸੇ ਟਾਈਮ ਹੀ ਮੰਨ ਜਾਂਦਾ ਹੈ ਤੇ ਆਪਣੀ ਝੋਲੀ ਵਿੱਚ ਪਾ ਕੇ ਕੱਪੜੇ ਦੇਣ ਚਲਾ ਜਾਂਦਾ ਹੈ। ਤੇ ਉੱਥੇ ਹੀ ਰੋਜੀ ਉਸਨੂੰ ਸੱਚ ਵੀ ਦੱਸ ਦਿੰਦੀ ਆ ਕਿ ਮੰਨੂ ਆਪਣੀ ਮਾਸੀ ਦੇ ਕੋਲ ਆ, ਤੇ ਉਹ ਅੱਗੋਂ ਕਹਿੰਦਾ, ਕੋਈ ਗੱਲ ਨਹੀਂ, ਮੈਂ ਉੱਥੇ ਪਹੁੰਚਾ ਦਿੰਦਾ ਕੱਪੜੇ। ਜਦ ਉਹ ਕੱਪੜੇ ਦੇਣ ਜਾਂਦਾ ਤੇ ਉੱਥੇ ਮੰਨੂ ਉਸਨੂੰ ਮਿਲ ਕੇ ਬਹੁਤ ਖੁਸ਼ ਹੁੰਦੀ ਆ ਤੇ ਉਸਦਾ ਵੀ ਮਨ ਖੁਸ਼ ਹੋ ਜਾਂਦਾ ਮੰਨੂ ਨੂੰ ਮਿਲ ਕੇ, ਕਿਉਂਕਿ ਉਹ ਧੀਆਂ ਨਾਲ ਬਿਲਕੁਲ ਵੀ ਨਫ਼ਰਤ ਨਹੀਂ ਕਰਦਾ ਜਿਵੇਂ ਗੁਰਪ੍ਰੀਤ ਕਰਦਾ। ਉਸ ਤੋਂ ਸਾਰਾ ਕੁਝ ਮਿੰਦਾ ਉਲਟ ਕਰਦਾ। ਉਸਨੂੰ ਧੀਆਂ ਬਹੁਤ ਹੀ ਪਿਆਰੀਆਂ ਲੱਗਦੀਆਂ ਤੇ ਮੰਨੂ ਨਾਲ ਉਸਦਾ ਬਹੁਤ ਜ਼ਿਆਦਾ ਹੀ ਪਿਆਰ ਸੀ। ਉੱਥੇ ਉਹ ਮੰਨੂ ਨਾਲ ਕਾਫੀ ਟਾਈਮ ਤੱਕ ਗੱਲਾਂ ਵੀ ਕਰਦਾ ਤੇ ਜਦ ਮੰਨੂ ਉਸਨੂੰ ਦੱਸ ਦਿੰਦੀ ਆ ਕਿ ਮੇਰੀਆਂ ਹੋਰ ਦੋ ਭੈਣਾਂ ਆਉਣ ਵਾਲੀਆਂ ਨੇ, ਤਾਂ ਇਹ ਸੁਣ ਕੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦਾ। ਉਹ ਸੋਚਦਾ ਏ ਕਿ ਇਹਨਾਂ ਨੇ ਤਾਂ ਡਾਕਟਰੀ ਸਕੈਨ ਕਰਾਇਆ ਏ, ਉਸ ਵਿੱਚ ਤਾਂ ਦੋ ਮੁੰਡੇ ਦੱਸ ਰਹੇ ਨੇ, ਪਰ ਮੰਨੂ ਨੇ ਦੋ ਕੁੜੀਆਂ ਕਹਿ ਦਿੱਤੀਆਂ ਤੇ ਉਸਨੂੰ ਪਤਾ ਹੈ ਕਿ ਮੰਨੂ ਦੀ ਗੱਲ ਹਮੇਸ਼ਾ ਸੱਚ ਹੁੰਦੀ ਆ, ਤਾਂ ਹੀ ਉਸਨੂੰ ਉਸਦੇ ਘਰ ਵਾਲੇ, ਯਾਨੀ ਕਿ ਉਸਦੀ ਦਾਦੀ, ਗੁਰਪ੍ਰੀਤ ਸਾਰੇ ਉਸਨੂੰ ਕਾਲੀ ਜ਼ਬਾਨ ਵਾਲੀ ਕਹਿੰਦੇ ਨੇ, ਪਰ ਮਿੰਦੇ ਨੂੰ ਪਤਾ ਹੈ ਕਿ ਇਹ ਬਹੁਤ ਹੀ ਕਰਮਾਂ ਵਾਲੀ ਕੁੜੀ ਆ। ਜਦ ਉਹ ਇਹ ਗੱਲ ਦੱਸਦੀ ਆ, ਮਿੰਦਾ ਬਹੁਤ ਪਰੇਸ਼ਾਨੀ ਵਿੱਚ ਆ ਜਾਂਦਾ ਏ ਤੇ ਉਹ ਸੋਚਦਾ ਏ ਕਿ ਮੰਨੂ ਨੇ ਇਹ ਕੀ ਕਹਿ ਦਿੱਤਾ, ਕਿਉਂਕਿ ਗੁਰਪ੍ਰੀਤ ਬਹੁਤ ਖੁਸ਼ ਆ, ਉਸਦੇ ਦੋ ਮੁੰਡੇ ਹੋਣ ਵਾਲੇ, ਜਦ ਕੁੜੀਆਂ ਹੋਈਆਂ ਤਾਂ ਉਸਦਾ ਦਿਲ ਟੁੱਟ ਜਾਣਾ, ਇਹ ਪਰੇਸ਼ਾਨੀ ਉਸਦੇ ਮਨ ਵਿੱਚ ਲੱਗ ਜਾਂਦੀ ਆ ਤੇ ਘਰ ਆ ਕੇ ਉਹ ਰੋਜੀ ਨੂੰ ਵੀ ਦੱਸ ਦਿੰਦਾ ਏ ਕਿ ਮੰਨੂ ਨੇ ਮੈਨੂੰ ਇੱਦਾਂ ਕਿਹਾ, ਤੇ ਰੋਜੀ ਸਾਰਾ ਸੱਚ ਉਸਨੂੰ ਦੱਸ ਦਿੰਦੀ ਆ ਕਿ ਇਹ ਸਾਰਾ ਕੁਝ ਬਲਜੀਤ ਨੇ ਕਰਵਾਇਆ ਏ, ਤੇ ਇੱਥੋਂ ਹੀ ਉਸਦੇ ਸਾਹਮਣੇ ਇਹ ਸੱਚਾਈ ਆ ਜਾਂਦੀ ਆ। ਸੋ ਦੇਖਦੇ ਹਾਂ ਨੈਕਸਟ ਵੀਡੀਓ ਵਿੱਚ ਕੀ ਹੁੰਦਾ ਹੈ। ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।